ਨਮਸਕਾਰ, ਇਹ ਆਕਾਸ਼ਵਾਣੀ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ ਪ੍ਰਦੇਸ਼ਿਕ ਖਬਰਾਂ ਸੁਣੋ। ਪਹਿਲਾਂ ਬੁਲੇਟਿਨ ਦੀਆਂ ਖਾਸ ਖਬਰਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਰਾਸ਼ਟਰ ਨੂੰ ਸੰਬੋਧਨ ਕਰਦਿਆਂ ਕਿਹਾ, ਅਗਲੀ ਪੀੜ੍ਹੀ ਦੇ ਜੀ ਐਸ ਟੀ ਸੁਧਾਰ ਕੱਲ੍ਹ ਨਰਾਤਿਆਂ ਦੇ ਪਹਿਲੇ ਦਿਨ ਤੋਂ ਲਾਗੂ ਹੋਣਗੇ। ਪ੍ਰਧਾਨ ਮੰਤਰੀ ਨੇ ਸੂਖਮ, ਲਘੂ ਤੇ ਦਰਮਿਆਨੇ ਉਦਯੋਗਾਂ ਨੂੰ ਦੇਸ਼ ਦਾ ਮਾਣ ਵਧਾਉਣ ਲਈ ਵਧੀਆ ਗੁਣਵੱਤਾ ਵਾਲੇ ਉਤਪਾਦ ਤਿਆਰ ਕਰਨ ਦੀ ਕੀਤੀ ਅਪੀਲ। ਸੇਵਾ ਪੰਦਰਵਾੜੇ ਤਹਿਤ ਰੂਪਨਗਰ 'ਚ ਮੁਫਤ ਸਿਹਤ ਜਾਂਚ ਕੈਂਪ ਅਤੇ ਫਤਿਹਗੜ੍ਹ ਸਾਹਿਬ 'ਚ ਮੈਰਾਥਨ ਦਾ ਆਯੋਜਨ। ਪਿੱਤਰ ਪੱਖ ਸ਼ਰਾਧ ਦੇ ਅੰਤ ਅਤੇ ਦੁਰਗਾ ਪੂਜਾ ਤਿਉਹਾਰਾਂ ਦੀ ਸ਼ੁਰੂਆਤ ਨੂੰ ਦਰਸਾਉਂਦਿਆਂ ਮਹਾਲਿਆ ਦਾ ਤਿਉਹਾਰ ਅੱਜ ਦੇਸ਼ ਭਰ ਦੇ ਵੱਖ-ਵੱਖ ਹਿੱਸਿਆਂ 'ਚ ਮਨਾਇਆ ਜਾ ਰਿਹੈ। ਅੰਮ੍ਰਿਤਸਰ ਪੁਲਿਸ ਨੇ ਲੋਕਾਂ ਨੂੰ ਆਨਲਾਈਨ ਮੋਬਾਈਲ ਵੇਚਣ ਵਾਲੇ ਇਕ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਅੱਸੀ ਵਿਅਕਤੀਆਂ ਨੂੰ ਕੀਤਾ ਗ੍ਰਿਫ਼ਤਾਰ। ਅਤੇ Asia Cup twenty twenty cricket tournament ਦੇ ਸੁਪਰ ਫੋਰ ਗੇੜ ਦੇ ਦੂਜੇ ਮੈਚ ਵਿਚ ਅੱਜ ਭਾਰਤ ਦਾ ਮੁਕਾਬਲਾ ਪਾਕਿਸਤਾਨ ਨਾਲ ਹੋਵੇਗਾ। ਤੇ ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹੈ ਕਿ ਅਗਲੀ ਪੀੜ੍ਹੀ ਦੇ ਜੀ ਐਸ ਟੀ ਸੁਧਾਰ ਕੱਲ੍ਹ ਤੋਂ ਨਰਾਤਿਆਂ ਦੇ ਪਹਿਲੇ ਦਿਨ ਤੋਂ ਲਾਗੂ ਹੋਣਗੇ। ਅੱਜ ਸ਼ਾਮ ਰਾਸ਼ਟਰ ਨੂੰ ਸੰਬੋਧਨ ਕਰਦਿਆਂ ਸ੍ਰੀ ਮੋਦੀ ਨੇ ਕਿਹਾ, ਜੀ ਐਸ ਟੀ ਬਚਤ ਉਤਸਵ ਕੱਲ੍ਹ ਤੋਂ ਸ਼ੁਰੂ ਹੋਵੇਗਾ ਤੇ ਲੋਕ ਆਪਣੀ ਪਸੰਦ ਦੀਆਂ ਚੀਜ਼ਾਂ ਘੱਟ ਕੀਮਤ ਤੇ ਖਰੀਦ ਸਕਦੇ ਨੇ। ਉਨ੍ਹਾਂ ਕਿਹਾ, ਇਨ੍ਹਾਂ ਸੁਧਾਰਾਂ ਨਾਲ ਦੇਸ਼ ਦੀ ਵਿਕਾਸ ਕਹਾਣੀ ਬਦਲ ਜਾਏਗੀ ਤੇ ਨੌਜਵਾਨ, ਮੱਧਮ ਵਰਗ, ਕਿਸਾਨ, ਔਰਤਾਂ ਤੇ ਉੱਦਮੀ ਇਸ ਬਚਤ ਉਤਸਵ ਤੋਂ ਬਹੁਤ ਫਾਇਦਾ ਪ੍ਰਾਪਤ ਕਰਨਗੇ। ਉਨ੍ਹਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਹਰ ਸੂਬਾ ਦੇਸ਼ ਦੇ ਵਿਕਾਸ ਦੀ ਯਾਤਰਾ 'ਚ ਬਰਾਬਰ ਦਾ ਭਾਈਵਾਲ ਹੋਵੇਗਾ। ਉਨ੍ਹਾਂ ਨੇ ਰਾਸ਼ਟਰ ਨੂੰ ਅਗਲੀ ਪੀੜ੍ਹੀ ਦੇ ਜੀ ਐਸ ਟੀ ਸੁਧਾਰਾਂ, ਬਚਤ ਉਤਸਵ ਤੇ ਨਰਾਤਿਆਂ ਲਈ ਸ਼ੁਭਕਾਮਨਾਵਾਂ ਦਿੱਤੀਆਂ।
देश की वर्तमान जरूरतों और भविष्य के सपनों को देखते हुए जीएसटी के ये नए रिफॉर्म्स लागू हो रहे हैं। नए स्वरूप में मुख्य रूप से अब सिर्फ पांच परसेंट और अठारह परसेंट के ही टैक्स स्लैब रहेंगे। रोजमर्रा के इस्तेमाल की ज्यादातर चीजें, खाने पीने का सामान, दवाइयां, स्वास्थ्य और जीवन बीमा, ऐसे अनेकों सामान, अनेकों सेवाएं या टैक्स फ्री होगी या फिर केवल पांच परसेंट टैक्स देना होगा।
ਪ੍ਰਧਾਨ ਮੰਤਰੀ ਨੇ ਕਿਹਾ ਕਿ ਅਗਲੀ ਪੀੜ੍ਹੀ ਦੇ ਜੀ ਐਸ ਟੀ ਸੁਧਾਰਾਂ ਨਾਲ ਗਰੀਬਾਂ, ਨਵ ਮੱਧਮ ਵਰਗ ਅਤੇ ਮੱਧ ਵਰਗ ਨੂੰ ਦੁੱਗਣਾ ਬੋਨਸ ਮਿਲਿਐ ਤੇ ਹੁਣ ਉਨ੍ਹਾਂ ਨੂੰ ਉਪਕਰਨਾਂ ਤੇ ਵਾਹਨਾਂ ਲਈ ਘੱਟ ਨਕਦ ਖਰਚ ਕਰਨਾ ਪਵੇਗਾ। ਉਨ੍ਹਾਂ ਕਿਹਾ ਕਿ ਹੋਟਲ ਦੀਆਂ ਕੀਮਤਾਂ ਘਟਣ ਨਾਲ ਸੈਰ ਸਪਾਟਾ ਵੀ ਆਰਥਿਕ ਹੋਵੇਗਾ।
इस जीएसटी बचत उत्सव में आपकी बचत बढ़ेगी और आप अपनी पसंद की चीजों को और ज्यादा आसानी से खरीद पाएंगे। हमारे देश के गरीब, मध्यम वर्गीय लोग, न्यू मिडिल क्लास, युवा, किसान, महिलाएं, दुकानदार, व्यापारी, उद्यमी, सभी को ये बचत उत्सव का बहुत फायदा होगा।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪਚੱਤਰਵੇਂ ਜਨਮ ਦਿਨ ਨੂੰ ਸੇਵਾ ਪੰਦਰਵਾੜੇ ਵਜੋਂ ਮਨਾਉਂਦਿਆਂ ਰੂਪਨਗਰ ਦੇ ਪਿੰਡ ਬਰਾਰੀ ਨੰਗਲ ਡੈਮ ਵਿਖੇ ਅੱਜ ਵੱਡੇ ਪੱਧਰ ਤੇ ਇਕ ਮੁਫ਼ਤ ਸਿਹਤ ਜਾਂਚ ਕੈਂਪ ਲਾਇਆ ਗਿਆ। ਇਹ camp N I D foundation ਅਤੇ ਇੰਡੀਅਨ ਮਾਈਨੋਰਿਟੀਜ਼ ਫਾਊਂਡੇਸ਼ਨ ਅਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਸਹਿਯੋਗ ਨਾਲ ਲਾਇਆ ਗਿਆ। ਇਸ ਮੌਕੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਕਿਹਾ ਕਿ ਇਸ ਕੈਂਪ ਦਾ ਇਲਾਕੇ ਦੇ ਹਜ਼ਾਰਾਂ ਲੋਕਾਂ ਨੇ ਫਾਇਦਾ ਲਿਆ ਏ।
लगभग लगभग सोलह डॉक्टरों ने टीमों को और सत्तर से अधिक डॉक्टर आए और मैं सोचता हूं जो पैरामेडिकल स्टाफ है वो भी लगभग चार सौ पाँच सौ के लगभग आए और जनता ने भी इसका पूरा फायदा उठाया कि अब तक पाँच हजार से अधिक लोग इससे लाभान्वित। तो मैं सोचता हूं इस क्षेत्र में ये केवल इस बार लगा देने से काम नहीं चलेगा, इसमें जो विशेष प्रकार की बीमारी के लोग आए उनको आइडेंटिफाई करना पड़ेगा और उनको आगे भविष्य में और इलाज कैसे मिले उसका भी परस्यू करना पड़ेगा, तब जाकर के उनको सही इलाज।
ਉਧਰ ਰੋਪੜ ਅੱਡਾ ਬੱਸ ਸਟੈਂਡ ਏਕਤਾ ਦੀ ਦੌੜ ਪ੍ਰੋਗਰਾਮ ਤਹਿਤ ਰੋਟਰੀ ਕਲੱਬ ਫਤਿਹਗੜ੍ਹ ਸਾਹਿਬ ਦੇ ਸਹਿਯੋਗ ਨਾਲ ਮੈਰਾਥਨ ਦੌੜ ਕਰਵਾਈ ਗਈ, ਜਿਸ ਵਿਚ ਵੱਖ ਵੱਖ ਕਾਲਜਾਂ, ਸਕੂਲਾਂ, ਸਮਾਜ ਸੇਵੀ ਸੰਸਥਾਵਾਂ ਤੋਂ ਇਲਾਵਾ ਪਾਰਟੀ ਦੇ ਸਮੂਹ ਵਰਕਰਾਂ ਨੇ ਸ਼ਿਰਕਤ ਕੀਤੀ। ਮੈਰਾਥਨ 'ਚ ਪੰਜ ਸੌ ਦੇ ਕਰੀਬ ਖਿਡਾਰੀਆਂ ਅਤੇ ਸ਼ਹਿਰ ਵਾਸੀਆਂ ਨੇ ਵੀ ਹਿੱਸਾ ਲਿਆ। ਚੌਵੀ ਸਤੰਬਰ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਖੂਨਦਾਨ ਕੈਂਪ ਲਾਇਆ ਜਾਵੇਗਾ, ਜਿਸ ਨਾਲ ਲੋੜਵੰਦ ਮਰੀਜ਼ਾਂ ਦੀ ਮਦਦ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪਚੱਤਰਵੇਂ ਜਨਮ ਦਿਨ ਨੂੰ ਮਨਾਉਣ ਲਈ ਰਾਸ਼ਟਰੀ ਪੁਰਸਕਾਰ ਜੇਤੂ ਫਿਲਮ ਚਲੋ ਜੀਤੇ ਹੈਂ ਦੇਸ਼ ਭਰ ਦੇ ਲੱਖਾਂ ਸਕੂਲਾਂ ਤੇ ਪੰਜ ਸੌ ਸਿਨੇਮਾ ਘਰਾਂ 'ਚ ਦਿਖਾਈ ਜਾ ਰਹੀ ਐ। ਇਸ ਬਾਰੇ ਜਲੰਧਰ ਦੇ ਲੋਕਾਂ ਦਾ ਆਖਣਾ ਹੈ।
ਮੇਰਾ ਨਾਮ ਗੌਰੀ ਆ। ਅਸੀਂ ਚਲੋ ਜੀਤੇ ਹੋਏ ਫਿਲਮ ਦੇਖਣ ਆਏ ਸੀਗੇ। ਮੇਰਾ ਭਰਾ ਵੀ ਨਾਲ ਆਇਆ, ਮੇਰੀ ਦਾਦੀ, ਮੰਮਾ, ਚਾਚੀ ਵੀ ਆਏ ਆ, ਛੋਟੀ ਜਿਹੀ ਭੈਣ ਵੀ ਆਈ ਆ। ਸਾਨੂੰ ਬਹੁਤ ਵਧੀਆ ਫਿਲਮ ਲੱਗੀ।
ਮੈਂ ਮਨਪ੍ਰੀਤ ਅੱਜ ਆਪਣੀ ਫੈਮਿਲੀ ਦੇ ਨਾਲ ਚਲੋ ਜੀਤੇ ਹੈ ਮੋਦੀ ਜੀ ਦੀ ਫਿਲਮ ਦੇਖਣ ਆਈ ਸੀ। ਮੈਂ ਉਹ ਉਹਨਾਂ ਨੇ ਆਪਣੀ ਲਾਈਫ 'ਚ ਸਟਰਗਲ ਕੀਤਾ, ਸਾਨੂੰ ਉਸ ਦੇਖ ਕੇ ਕੁਝ ਮੋਟੀਵੇਟ ਮਿਲਦਾ ਆ ਵੀ ਹਾਂ, ਅਸੀਂ ਵੀ ਉਸ ਤਰ੍ਹਾਂ ਹੀ ਆਪਣਾ ਜੀਵਨ ਨੂੰ ਅੱਗੇ ਅੱਗੇ ਵਧਾਵਾਂਗੇ।
ਇਹ ਖਬਰਾਂ ਤੁਸੀਂ ਆਕਾਸ਼ਵਾਣੀ ਤੋਂ ਸੁਣ ਰਹੇ ਹੋ। ਸਾਡਾ ਐਕਸ ਹੈਂਡਲ ਹੈ at the rate A I R R N U Jalandhar ਅਤੇ ਯੂਟਿਊਬ ਤੇ ਸਾਡਾ ਚੈਨਲ ਹੈ at the rate A I R Jalandhar. ਅੱਜ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਮਹਾਲਿਆ ਦਾ ਤਿਉਹਾਰ ਮਨਾਇਆ ਜਾ ਰਿਹਾ। ਮਹਾਲਿਆ ਪਿੱਤਰ ਪੱਖ ਸ਼ਰਾਧ ਦੇ ਅੰਤ ਤੇ ਦੁਰਗਾ ਪੂਜਾ ਤਿਉਹਾਰਾਂ ਦੀ ਸ਼ੁਰੂਆਤ ਨੂੰ ਦਰਸਾਉਂਦਾ ਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮਹਾਲਿਆ ਦੇ ਸ਼ੁਭ ਮੌਕੇ ਤੇ ਆਪਣੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ। ਪੰਜਾਬ ਦੇ ਗੈਂਗਸਟਰ ਵਿਰੋਧੀ ਕਾਰਜਬਲ ਨੇ ਬਟਾਲਾ ਪੁਲਿਸ, ਕੇਂਦਰੀ ਏਜੰਸੀਆਂ ਅਤੇ ਨਾਗਾਲੈਂਡ ਪੁਲਿਸ ਦੇ ਨਾਲ ਇਕ ਸਾਂਝੇ ਆਪਰੇਸ਼ਨ 'ਚ ਦੋ ਦੋਸ਼ੀਆਂ ਹਰਮਨਪ੍ਰੀਤ ਸਿੰਘ ਉਰਫ ਹਰਮਨ ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਕੋਹਿਮਾ ਤੋਂ ਗ੍ਰਿਫ਼ਤਾਰ ਕੀਤੈ। ਦੋਵੇਂ ਪਿੰਡ ਚੀਮਾ ਖੁੱਦੀ ਵਿਖੇ ਜੁਗਰਾਜ ਸਿੰਘ ਉਰਫ ਜੱਗਾ ਦੇ ਕਤਲ ਵਿਚ ਲੋੜੀਂਦੇ ਸਨ। ਨਾਗਾਲੈਂਡ ਦੀ ਸਮਰੱਥ ਅਦਾਲਤ ਤੋਂ ਟਰਾਂਜ਼ਿਟ ਰਿਮਾਂਡ ਪ੍ਰਾਪਤ ਹੋਣ ਤੋਂ ਬਾਅਦ ਦੋਸ਼ੀਆਂ ਨੂੰ ਪੰਜਾਬ ਲਿਆਂਦਾ ਜਾ ਰਿਹੈ। ਅੰਮ੍ਰਿਤਸਰ ਪੁਲਿਸ ਨੇ ਲੋਕਾਂ ਨੂੰ ਆਨਲਾਈਨ ਮੋਬਾਇਲ ਵੇਚਣ ਵਾਲੇ ਇਕ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕੀਤੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਕ ਸੂਹ ਦੇ ਆਧਾਰ ਤੇ ਕਾਰਵਾਈ ਕਰਦਿਆਂ ਪੁਲਿਸ ਨੂੰ ਵੱਡੀ ਗਿਣਤੀ ਵਿਚ ਫੋਨ ਬਰਾਮਦ ਹੋਏ ਨੇ।
ਇਹਦੇ 'ਚ ਅੱਸੀ ਤੋਂ ਉੱਪਰ ਵੂਮਨ EMPLOYEES ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ, ਜਿਹੜੇ ਕਿ ਟ੍ਰੇਨਡ ਸੀ ਲੋਕਾਂ ਨੂੰ ਚੀਟ ਕਰਕੇ, ਉਹਨਾਂ ਨੂੰ ਕਨਵਿੰਸ ਕਰਕੇ ਡੁਪਲੀਕੇਟ ਫੋਨ ਜੋ ਕਿ ਓਰੀਜਨਲ ਵਰਗੇ ਹੀ ਲੱਗਦੇ ਸੀਗੇ, ਉਹ ਵੇਚੇ ਜਾਂਦੇ ਸੀ, ਚਾਹੇ ਉਹ ਐਪਲ ਹੈ, ਆਈਫੋਨ ਜਾਂ ਸੈਮਸੰਗ ਐਸ ਚੌਵੀ। ਇਹ ਜਿਹੜਾ ਪਲੇਟਫਾਰਮ ਯੂਜ਼ ਕਰਦੇ ਸੀ ਉਹ O L X platform ਹੈਗਾ ਤੇ ਇਹਨਾਂ ਦਾ ਟਰਨਓਵਰ ਤਕਰੀਬਨ ਛੇ ਲੱਖ ਰੁਪਇਆ ਪ੍ਰਤੀ ਦਿਨ ਦਾ ਸੀਗਾ। ਸੋ ਟੋਟਲ ਰਿਕਵਰੀ ਜਿਹੜੀ ਸੰਤਾਲੀ ਮੋਬਾਈਲ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਹੈ, ਉਨੱਤੀ ਦੇ ਵਿੱਚ ਸਿਮ ਵੀ ਐਕਟਿਵ ਸੀਗੇ, ਅੱਠ ਐਡੀਸ਼ਨਲ ਸਿਮ ਕਾਰਡਸ ਮਿਲੇ ਆ, ਛੇ ਲੈਪਟਾਪ। ਇਹ 'ਚ ਮਾਸਟਰਮਾਈਂਡ ਰਾਘਵ ਭਾਰਦਵਾਜ ਜਿਹੜਾ ਬਟਾਲਾ ਰੋਡ ਦਾ, ਉਹ ਗ੍ਰਿਫਤਾਰ ਕੀਤਾ ਗਿਆ ਹੈ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਾਕੇ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਹੰਡਿਆਇਆ ਬਰਨਾਲਾ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ਾਲ ਗੁਰਮਤਿ ਸਮਾਗਮ ਕਰਵਾਇਆ ਗਿਆ। Asia Cup twenty twenty cricket tournament ਦੇ ਸੁਪਰ ਫੋਰ ਗੇੜ ਦੇ ਦੂਜੇ ਮੈਚ ਵਿਚ ਅੱਜ ਭਾਰਤ ਦਾ ਮੁਕਾਬਲਾ ਪਾਕਿਸਤਾਨ ਨਾਲ ਹੋਵੇਗਾ। ਇਹ ਮੈਚ ਭਾਰਤੀ ਸਮੇਂ ਮੁਤਾਬਕ ਰਾਤ ਅੱਠ ਵਜੇ ਦੁਬਈ 'ਚ ਖੇਡਿਆ ਜਾਵੇਗਾ। ਟੂਰਨਾਮੈਂਟ ਵਿਚ ਦੋਵਾਂ ਟੀਮਾਂ ਦਰਮਿਆਨ ਇਹ ਦੂਜਾ ਮੁਕਾਬਲਾ ਹੋਵੇਗਾ। ਭਾਰਤ ਦੇ ਅਨੰਤ ਕੁਮਾਰ ਵੇਲਕੁਮਾਰ ਨੇ ਵਿਸ਼ਵ ਸਪੀਡ ਸਕੇਟਿੰਗ ਚੈਂਪੀਅਨਸ਼ਿਪ 'ਚ ਮਰਦਾਂ ਦੀ ਬਿਆਲੀ ਕਿਲੋਮੀਟਰ ਮੈਰਾਥਨ ਵਿਚ ਸੋਨੇ ਦਾ ਤਮਗਾ ਜਿੱਤ ਕੇ ਇਤਿਹਾਸ ਰਚ ਦਿੱਤੈ। ਆਨੰਦ ਨੇ ਚੀਨ ਵਿਚ ਹੋਈ ਚੈਂਪੀਅਨਸ਼ਿਪ 'ਚ ਦੋ ਸੋਨੇ ਅਤੇ ਇਕ ਕਾਂਸੀ ਦਾ ਤਮਗਾ ਜਿੱਤਿਆ। ਆਨੰਦ ਕੁਮਾਰ ਇਕ ਹਜ਼ਾਰ ਮੀਟਰ ਦੌੜ 'ਚ ਇਕ ਮਿੰਟ ਚੌਵੀ ਅਸ਼ਾਰੀਆ ਨੌ ਦੋ ਸੈਕਿੰਡ ਦੇ ਰਿਕਾਰਡ ਸਮੇਂ ਨਾਲ ਸੋਨੇ ਦਾ ਤਮਗਾ ਅਤੇ ਪੰਜ ਸੌ ਮੀਟਰ ਸਪ੍ਰਿੰਟ 'ਚ ਕਾਂਸੀ ਦਾ ਤਮਗਾ ਜਿੱਤਣ ਤੋਂ ਕੁਝ ਦਿਨ ਬਾਅਦ ਹੀ ਭਾਰਤ ਦੇ ਪਹਿਲੇ ਸਪੀਡ ਸਕੇਟਿੰਗ ਵਿਸ਼ਵ ਚੈਂਪੀਅਨ ਬਣ ਗਏ ਨੇ। ਤੇ ਆਖਰ 'ਚ ਖਾਸ ਖਬਰਾਂ ਇੱਕ ਵਾਰ ਫਿਰ ਤੋਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਰਾਸ਼ਟਰ ਨੂੰ ਸੰਬੋਧਨ ਕਰਦਿਆਂ ਕਿਹਾ, ਅਗਲੀ ਪੀੜ੍ਹੀ ਦੇ ਜੀ ਐਸ ਟੀ ਸੁਧਾਰ ਕੱਲ੍ਹ ਨਰਾਤਿਆਂ ਦੇ ਪਹਿਲੇ ਦਿਨ ਤੋਂ ਲਾਗੂ ਹੋਣਗੇ। ਸੇਵਾ ਪੰਦਰਵਾੜੇ ਤਹਿਤ ਰੂਪਨਗਰ 'ਚ ਮੁਫਤ ਸਿਹਤ ਜਾਂਚ ਕੈਂਪ ਅਤੇ ਫਤਿਹਗੜ੍ਹ ਸਾਹਿਬ 'ਚ ਮੈਰਾਥਨ ਦਾ ਆਯੋਜਨ। ਅੰਮ੍ਰਿਤਸਰ ਪੁਲਿਸ ਨੇ ਲੋਕਾਂ ਨੂੰ ਆਨਲਾਈਨ ਮੋਬਾਈਲ ਵੇਚਣ ਵਾਲੇ ਇਕ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਅੱਸੀ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਤੇ Asia Cup twenty twenty cricket tournament ਦੇ ਸੁਪਰ ਫੋਰ ਗੇੜ ਦੇ ਦੂਜੇ ਮੈਚ ਵਿਚ ਅੱਜ ਭਾਰਤ ਦਾ ਮੁਕਾਬਲਾ ਪਾਕਿਸਤਾਨ ਨਾਲ। ਤੇ ਇਸ ਦੇ ਨਾਲ ਹੀ ਪ੍ਰਦੇਸ਼ਕ ਖਬਰਾਂ ਖਤਮ ਹੋਈਆਂ। ਰਾਸ਼ਟਰੀ ਖਬਰਾਂ ਦਾ ਅਗਲਾ ਬੁਲੇਟਿਨ ਤੁਸੀਂ ਸੁਣੋਗੇ ਸ਼ਾਮ ਸੱਤ ਵੱਜ ਕੇ ਤੀਹ ਮਿੰਟ ਤੇ। ਨਮਸਕਾਰ।